ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਅੱਜ ਸੀ ਰੱਖੜੀ ਦਾ ਦਿਨ, ਬਹੁਤ ਅੱਛਾ ਸਾਰਿਆਂ ਦੇ ਲਈ, ਪ੍ਰਮਾਤਮਾ ਬਹੁਤ ਖੁਸ਼ੀਆਂ ਭਰਿਆ ਇਹ ਦਿਨ ਲੈ ਕੇ ਆਵੇ ਹਰ ਕਿਸੇ ਲਈ। ਅੱਜ ਸ਼ੁਰੂ ਕਰਦੇ ਆਂਗੇ ਨਵੀਂ ਸੇਲ, ਕੁੜਤੇ ਪਜਾਮੇ ਦੀ ਸੇਲ ਦੁਬਾਰਾ ਤੋਂ ਸ਼ੁਰੂ ਹੋ ਗਈ ਹੈ ਜੀ, ਜਿਸ ਦੇ ਵਿੱਚ ਦੁਬਾਰਾ ਤੋਂ ਸਟਾਕ ਆ ਚੁੱਕਿਆ ਹੈ। ਬਹੁਤ ਭਾਈ ਭੈਣ ਦੁਬਾਰਾ ਗਏ ਮੁੜ ਕੇ ਕਿ ਇਹ ਚੀਜ਼ਾਂ ਨਹੀਂ ਮਿਲੀਆਂ। ਲਓ ਹੁਣ ਦੇਖੋ, ਅੱਜ ਤੋਂ ਫਿਰ ਇਹੀ ਚੀਜ਼ਾਂ ਬਹੁਤ ਹੀ ਅੱਛੇ ਰੇਟ ਦੇ ਵਿੱਚ। ਸਭ ਤੋਂ ਪਹਿਲਾਂ ਦੇਖੋ ਜੀ, ਸੌਫਲੀਨ ਚੈੱਕ ਆ ਗਿਆ, ਜਿਹਨੂੰ ਜਾਲੀਦਾਰ ਕੁੜਤਾ ਪਜਾਮਾ ਕਿਹਾ ਜਾਂਦਾ ਹੈ। ਬਹੁਤ ਹੀ ਸੋਹਣੇ ਕਲਰ ਹੈ, ਪੰਜ ਰੰਗ ਆਏ ਹੈ, ਇੱਕ ਤੋਂ ਇੱਕ ਟੌਪ ਦਾ ਕਲਰ। ਇਹ ਹੈ ਜੀ ਲਾਈਟ ਗ੍ਰੇ ਕਲਰ, ਇਹ ਆ ਗਿਆ ਜੀ ਪਿਸਤਾ ਕਲਰ। ਕੱਪੜਾ ਇੰਨਾ ਵਧੀਆ ਹੈ ਨਾ ਜੀ, ਆ ਜਿਹੜੇ ਹੁਣ ਮੁੜਕੇ ਦੇ ਦਿਨ ਆਣੇ, ਇਹ ਸਭ ਤੋਂ ਵਧੀਆ ਕੱਪੜਾ ਹੈ ਔਰ ਗਾਹਕ ਭੱਜ ਕੇ ਮੰਗਦਾ ਇਸ ਚੀਜ਼ਾਂ। ਆ ਦੇਖੋ, ਗ੍ਰੇ ਕਲਰ ਆ ਗਿਆ ਜੀ। ਹੁਣ ਮੈਂ ਤੁਹਾਨੂੰ ਵੈਸੇ ਪੈਕਿੰਗ ਦੇ ਵਿੱਚ ਹੀ ਦਿਖਾ ਰਿਹਾ, ਬਹੁਤ ਸੋਹਣੇ ਕਲਰ ਹੈ ਔਰ ਰੇਟ ਸੁਣੋ ਹੁਣ ਇਹਦੇ। ਲਓ ਜੀ, ਨੈਕਸਟ ਕਲਰ ਦੇਖੋ, ਕੱਪੜਾ ਦੇਖੋ, ਇੰਨਾ ਸੋਹਣਾ ਕੱਪੜਾ ਆਇਆ ਨਾ ਜੀ, ਇਹਦੇ ਵਿੱਚ ਗਰਮੀ ਦਾ ਤਾਂ ਨਾਮੋ ਨਿਸ਼ਾਨ ਨਹੀਂ ਲੱਗਣਾ ਹੈ। ਸਭ ਤੋਂ ਜ਼ਿਆਦਾ ਕਸਟਮਰ ਇਹ ਖਰੀਦਦਾ ਹੈ ਜੀ। ਲਓ ਜੀ, ਇਹ ਦੇਖੋ ਹੋਰ ਨੈਕਸਟ ਕਲਰ ਆਣੇ ਜੀ ਪੰਜ, ਰੇਟ ਹੈ ਜੀ 250 ਰੁਪਏ, ਮਤਲਬ 50 ਰੁਪਏ ਮੀਟਰ ਤੁਹਾਨੂੰ ਇਹ ਕੱਪੜਾ ਮਿਲ ਜਾਊਗਾ। ਤੁਸੀਂ ਵੱਧ ਕਟਾਣਾ, ਘੱਟ ਕਟਾਣਾ, ਆਪਣੇ ਹਿਸਾਬ ਨਾਲ ਕਟਾ ਲਿਓ। 50 ਰੁਪਏ ਮੀਟਰ ਦੇ ਹਿਸਾਬ ਦੇ ਵਿੱਚ ਇਹ ਕੱਪੜਾ ਤੁਹਾਨੂੰ ਮਿਲ ਜਾਣਾ। ਬਥੇਰੇ ਹੈ, ਬਹੁਤ ਕੱਪੜਾ ਹੈ, ਇਹ ਨਹੀਂ ਹੈ ਕਿ ਨਾ ਮਿਲੂਗਾ, ਰੇਟ ਦੇ ਦੱਸ ਦਿੱਤਾ ਹੈ। ਲਓ ਜੀ, ਹੁਣ ਆ ਜਾਵੇ ਸਮਰ ਕੂਲ ਜੀ। ਆ ਲਓ ਜੀ, ਸਮਰ ਕੂਲ ਦਾ ਕੱਪੜਾ ਆ ਗਿਆ, ਬਹੁਤ ਸੋਹਣਾ ਕੱਪੜਾ ਹੈ, ਫੁੱਲ ਚਲਾਈ ਦੇ ਵਿੱਚ ਰੰਗ ਆਂਦੇ ਇਹ, ਇੰਨਾ ਕੁ ਵੀ ਰੰਗ ਫਿੱਕਾ ਨਹੀਂ ਪੈਂਦਾ ਔਰ ਕੱਪੜਾ ਚੱਲਦਾ ਬਹੁਤ ਹੀ ਸੋਹਣਾ। ਕੱਲ ਜਿਹੜਾ ਐਤਵਾਰ ਹੈ, ਦੁਕਾਨ ਹੈ ਆਪਣੀ ਖੁੱਲੀ, ਠੀਕ ਹੈ ਜੀ। ਇੱਕ ਕਲਰ, ਦੂਸਰਾ ਆ ਗਿਆ ਜੀ ਵਾਈਟ ਕਲਰ। ਲਓ ਜੀ, ਤੀਸਰਾ ਕਲਰ, ਕਲਰ ਦੇਖਦੇ ਜਾਓ, ਇੱਕ ਤੋਂ ਇੱਕ ਟੌਪ ਦੇ ਕਲਰ ਹੈ ਜੀ। ਇਹ ਆ ਗਿਆ ਜੀ ਚੌਥਾ ਕਲਰ, ਪਿਸਤਾ ਜਿਹਾ ਕਲਰ ਹੈ। ਲਓ ਜੀ, ਡਾਰਕ ਗ੍ਰੇ ਕਲਰ। ਆ ਲਓ ਜੀ, ਡਾਰਕ ਪਿਸਤਾ ਕਲਰ, ਲਾਈਟ ਗ੍ਰੇ ਕਲਰ ਔਰ ਕਿੰਨੇ ਹੀ ਸੋਹਣੇ ਤੋਂ ਸੋਹਣੇ ਕਲਰ ਪਏ ਹੈ ਜੀ। ਇਹਦੇ ਵਿੱਚ ਆਏ ਜੀ 8 ਕਲਰ ਸਮਰ ਕੂਲ ਚ। ਸਮਰ ਕੂਲ ਦਾ ਰੇਟ ਹੈ ਜੀ 300 ਰੁਪਿਆ, ਚੈੱਕ ਵਾਲੇ ਕੁੜਤੇ ਪਜਾਮੇ ਦਾ ਰੇਟ ਹੈ ਜੀ 250 ਰੁਪਿਆ। ਜਲਦੀ ਤੋਂ ਜਲਦੀ ਖਰੀਦ ਲਿਓ, ਆਪਣੇ ਵੱਲ ਤੋਂ ਬਥੇਰਾ ਸਟਾਕ ਲਿਆਂਦਾ ਹੈ, ਪਰ ਫਿਰ ਵੀ ਤੁਹਾਡੇ ਪਿਆਰ ਦੇ ਨਾਲ ਇਹ ਜਲਦੀ ਹੀ ਵਿਕ ਜਾਂਦੇ ਆ ਜੀ। ਇਹ ਚੀਜ਼ਾਂ ਨੋਟ ਕਰ ਲਿਓ। ਨੈਕਸਟ ਗੱਲ ਹੈ ਪਿਓਰ ਕੁੜਤਾ ਪਜਾਮਾ, ਪਿਓਰ ਕੋਟਨ ਦਾ ਚਿੱਟਾ ਕੁੜਤਾ ਪਜਾਮਾ।
ਉਹ ਵੀ ਸਾਡੇ ਕੋਲ ਹੈ, ਛੋਟੇ ਪਨੇ ਦੇ ਵਿੱਚ ਮਿਲਣਾ ਹੈ ਜੀ। ਟੌਪ ਦਾ ਕੱਪੜਾ ਹੈ, ਪਿਓਰ ਕਾਟਨ, 60 ਰੁਪਏ ਮੀਟਰ, 300 ਰੁਪਏ ਦਾ ਕੁੜਤਾ ਪਜਾਮਾ ਇਹ ਦੇ ਦੇਈਦਾ ਹੈ ਜੀ। ਅੱਜ ਸਿਰਫ ਤੁਹਾਨੂੰ ਕੁੜਤੇ ਪਜਾਮੇ ਦੀ ਸੇਲ ਦੱਸਣੀ ਸੀ, ਕਿਉਂਕਿ ਇਹਦੇ ਕਸਟਮਰ ਬਹੁਤ ਮੁੜ ਕੇ ਗਏ, ਜਿਨ੍ਹਾਂ ਗਾਹਕਾਂ ਨੂੰ ਹੁਣ ਪਤਾ ਨਹੀਂ ਸੀ ਕਿ ਹਾਂ ਆ ਗਿਆ, ਇਹ ਸਟਾਕ ਆ ਚੁੱਕਿਆ ਹੈ ਜੀ। ਇਹੀ ਕਹਿੰਦਾ ਹੋਇਆ ਅੱਜ ਤੁਹਾਤੋਂ ਫਿਰ ਵਿਦਾ ਲੈਂਦਾ ਜੀ। ਕੋਈ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ ਤੁਹਾਡੇ ਵੱਡੇ ਫਾਇਦੇ ਕਰਨ।